ਗੁਰੂ ਗੋਬਿੰਦ ਸਿੰਘ ਜੀ ਨੇ ਮੌਜ ਵਿੱਚ ਬਚਨ ਕੀਤੇ ਸੀ, ਕਿਸੇ ਸਿੱਖ ਦਾ ਕੋਈ ਕਾਰਜ ਅੜ ਜਾਵੇ। ਬੜੇ ਧਿਆਨ ਨਾਲ ਸੁਣਿਓ, ਇਹ ਗੁਰੂ ਗੋਬਿੰਦ ਸਿੰਘ ਨੇ ਬਚਨ ਕੀਤੇ ਸੀ, ਕਿਸੇ ਸਿੱਖ ਦਾ ਕੋਈ ਕਾਰਜ ਅੜ ਜਾਵੇ, ਕਿਸੇ ਸਰਵਰੀ, ਦੂਜਾ ਲਫ਼ਜ਼ ਸੀ ਮਨੁੱਖੀ ਦੁਆਰੇ, ਤੀਜਾ ਲਫ਼ਜ਼ ਸੀ ਕਬਰਾਂ। ਕਿਸੇ ਸਰਵਰੀ ਕੋਲ, ਮਨੁੱਖੀ ਦੁਆਰੇ ਤੇ ਕਬਰਾਂ ਕੋਲ ਜਾਣ ਦੀ ਲੋੜ ਨਹੀਂ। ਮਹਾਰਾਜ ਨੇ ਕਿਹਾ ਸੀ, ਐਸੇ ਤਰ੍ਹਾਂ ਗੁਰਬਾਣੀ ਦੇ ਪ੍ਰਵਾਹ ਚਲਾ ਕੇ, ਦੇਗ ਕਰਾ ਕੇ ਅਰਦਾਸ ਕਰਿਓ, ਅੜੇ ਹੋਏ ਕਾਰਜ ਰਾਸ ਹੋਣਗੇ। ਗੱਜ ਕੇ ਆਖੋ ਸਤਿਨਾਮ। ਤੁਸੀਂ ਕਹੋਗੇ ਗੁਰੂ ਇਕਬਾਲ ਸਿੰਘ ਨੇ ਪਤਾ ਨਹੀਂ ਕੋਲੋਂ ਹੀ ਨਾ ਸੁਣਾਤਾ ਹੋਵੇ। ਇਤਿਹਾਸਕ ਪੰਕਤੀਆਂ, ਲਾਈਨਾਂ। ਕਰੋ ਤਿਹਾਵਲ, ਤਿਹਾਵਲ ਕਹਿੰਦੇ ਤਿੰਨਾਂ ਚੀਜ਼ਾਂ ਦੀ ਦੇਗ ਜਿਹੜੀ ਬਣਦੀ ਹੈ, ਆਟਾ, ਖੰਡ ਤੇ ਘਿਓ, ਇਹਨੂੰ ਤਿਹਾਵਲ ਦੀ ਦੇਗ ਕਹਿੰਦੇ ਆ। ਕਰੋ ਤਿਹਾਵਲ ਅੜੇ ਜੋ ਕਾਜਾ, ਕੋਈ ਕੰਮ ਅੜ ਗਿਆ ਤੁਹਾਡਾ, ਕਰੋ ਤਿਹਾਵਲ ਅੜੇ ਜੋ ਕਾਜਾ, ਕਰ ਅਰਦਾਸ ਧਰੋ ਮਮ ਧਿਆਨਾ, ਕਰ ਅਰਦਾਸ ਧਰੋ ਮਮ ਧਿਆਨਾ, ਹੋਏ ਮਨੋਰਥ ਪੂਰ ਮਹਾਨਾ। ਇਹ ਉਹ ਕਲਾ ਵਰਤ ਰਹੀ ਹੈ ਚੁਪਹਿਰਿਆਂ ਤੇ। ਇੰਨਾ ਤੇ ਆਮ ਬੰਦਾ ਸਮਝਦਾ ਕਿੱਥੇ ਇੱਕ ਸਰੀਰ ਸੁਖਮਨੀ ਸਾਹਿਬ ਪੜ੍ਹ ਰਿਹਾ ਤੇ 50,000 ਬੰਦਾ ਸੁਖਮਨੀ ਸਾਹਿਬ ਪੜ੍ਹ ਰਿਹਾ ਤੇ ਉਹਦੇ ਵਿੱਚ ਫਿਰ ਸ਼ਹੀਦੀ ਫੌਜਾਂ ਵਰਤਣਗੀਆਂ ਨਹੀਂ? ਆਖੋ ਸਤਿਨਾਮ। ਨਾਮ ਦਾ ਔਰਾ ਬਣ ਜਾਂਦਾ।
ਮੈਂ ਇੱਕ ਨਿੱਕੀ ਜਿਹੀ ਗੱਲ ਕਰਦਾ, ਤੁਹਾਡਾ ਪਿਤਾ ਬਾਬਾ ਦੀਪ ਸਿੰਘ, ਤੁਹਾਡਾ ਪਿਤਾ ਕਲਗੀਆਂ ਵਾਲਾ ਕਿੰਨਾ ਸਮਰੱਥ ਨੇ। ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਜਦੋਂ ਤੋਰਿਆ ਨਾ ਨੰਦੇੜ ਤੋਂ, ਟਾਈਮ ਪੂਰਾ ਸੂਰਾ, ਭੋਗ ਵੀ ਟਾਈਮ ਸਿਰ ਪਾਣਾ ਤੇ ਲਫ਼ਜ਼ ਧਿਆਨ ਨਾਲ ਸੁਣਿਓ। ਮਹਾਰਾਜ ਨੇ ਇੱਕ ਗੱਲ ਕਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਜਦੋਂ ਕੋਈ ਔਖੀ ਆਏ ਬਣੇ, ਸੁਣਿਓ, ਜਦੋਂ ਕੋਈ ਔਖੀ ਆਏ ਬਣੇ, ਪੰਜਾਂ ਸਿੰਘਾਂ ਤੋਂ ਅਰਦਾਸ ਕਰਾਈ। ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕਿਹਾ, ਜਦੋਂ ਕੋਈ ਔਖੀ ਆਏ ਬਣੇ, ਪੰਜਾਂ ਸਿੰਘਾਂ ਤੋਂ, ਗੁਰਸਿੱਖਾਂ ਤੋਂ ਅਰਦਾਸ ਕਰਾਈ, ਗੁਰਬਾਣੀ ਦਾ ਪ੍ਰਵਾਹ ਚਲਾ ਕੇ ਅਸੀਂ ਆਪ ਵਰਤਾਂਗੇ ਤੇ ਔਖੀ ਦੂਰ ਹੋਏਗੀ। ਜੈਕਾਰਾ ਦਿਓ ਗੱਜ ਕੇ, ਔਖੀ ਦੂਰ ਹੋਏਗੀ।
ਸਤਿ ਸ੍ਰੀ ਅਕਾਲ।
ਸਰਹੰਦ ਭੇਜਿਆ ਛੋਟੇ ਸਾਹਿਬਜ਼ਾਦਿਆਂ ਦਾ, ਵਜ਼ੀਰ ਖਾਨ ਨੂੰ ਸਬਕ ਸਿਖਾਉਣਾ। ਮੈਂ ਮਾੜਾ ਜਿਹਾ ਇਲਾਕਾ ਬੋਲਦਾ, ਤਵਾਰੀਖ ਖਾਲਸਾ ਇਲਾਕਾ ਲਿਖਿਆ, ਬਾਬਾ ਬੰਦਾ ਸਿੰਘ ਬਹਾਦਰ ਜਿੱਧਰੋਂ ਆ ਰਹੇ ਸੀ, ਤਿਲੰਗ ਗੌਂਡ, ਮਹਾਰਾਸ਼ਟਰ, ਇੰਦੌਰ, ਉਸ ਤੋਂ ਬਾਅਦ ਕੁਝ ਏਰੀਆ ਆ ਗਿਆ ਜੰਗਲ ਦਾ, ਇੱਧਰ ਆ ਰਹੇ ਸਰਹੰਦ ਵੱਲ ਹਜੂਰ ਸਾਹਿਬ ਤੋਂ ਬਾਬਾ ਬੰਦਾ ਸਿੰਘ ਬਹਾਦਰ ਜੀ। ਕਈ ਦਿਨ ਹੋ ਗਏ ਸੀ ਚੱਲਿਆਂ ਤੇ ਰਸਤੇ ਦੇ ਵਿੱਚ ਇੱਕ ਫੌਜ ਦੇ ਟੁਕੜੇ ਨੇ ਅੱਗੋਂ ਚੱਲਣ ਲਈ ਨਾ ਕਰਤੀ। ਤਿੰਨ ਤਰ੍ਹਾਂ ਦੀਆਂ ਫੌਜਾਂ ਹੁੰਦੀਆਂ, ਇਸ਼ਾਰਾ ਹੀ ਹੈ। ਇੱਕ ਤੇ ਵਿਕੀਆਂ ਹੁੰਦੀਆਂ, ਇੱਕ ਥੋੜੀ ਮਾਇਆ ਲੈਂਦੀਆਂ, ਤੀਜੇ ਹੁੰਦੇ ਜਿਨ੍ਹਾਂ ਦਾ ਵਿੱਚ ਹਿੱਸਾ ਹੁੰਦਾ। ਉਹ ਫਿਰ ਜਿਹੜੇ ਕੋਈ ਲੈਣ ਵਾਲੇ ਮਾਇਆ, ਉਹ ਰਾਹ 'ਚ ਰੁਕ ਗਏ, ਪਤਾ ਨਹੀਂ ਜੀ ਜਾ ਕੇ ਤੁਸੀਂ ਕੁਝ ਕਰੋ ਕਿ ਨਾ ਕਰੋ, ਅਸੀਂ ਅੱਗੇ ਨਹੀਂ ਜਾਣਾ, ਸਾਨੂੰ ਕੁਝ ਮਾਇਆ ਰਾਹ 'ਚ ਦਿਓ। ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ, ਭਾਈ ਇਹ ਜੰਗਲ ਦਾ ਸਮਾਂ ਹੈ, ਆਪਾਂ ਜਾਂਦੇ ਹਾਂ, ਸਾਰਿਆਂ ਦਾ ਕੋਟਾ ਪੂਰਾ ਕਰਾਂਗੇ, ਤੁਸੀਂ ਰਾਹ 'ਚ ਹੀ ਅੜ ਗਏ ਥੋੜੇ ਜਿਹੇ ਸਰੀਰ। ਉਹ ਦੂਜੀ ਵਾਰੀ ਸਮਝਾਇਆ, ਤੀਜੀ ਵਾਰੀ ਮੈਂ ਗੱਲ ਛੋਟੀ ਕਰਾਂ, ਨਹੀਂ ਮੰਨੇ। ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ, ਗੁਰੂ ਗੋਬਿੰਦ ਸਿੰਘ ਜੀ ਨੇ ਆਉਣ ਲੱਗਿਆਂ ਕਿਹਾ ਸੀ, ਕੋਈ ਔਖੀ ਬਣੇ ਤੇ ਪੰਜਾਂ ਨੂੰ ਲੈ ਕੇ ਅਰਦਾਸ ਕਰੀਂ, ਬਾਣੀ ਪੜ੍ਹ ਕੇ ਔਖੀ ਦੂਰ ਹੋਏਗੀ, ਅਸੀਂ ਵਰਤਾਂਗੇ। ਆਖੋ ਸਤਿਨਾਮ। ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ, ਨਾਲੇ ਤੇ ਚੈੱਕ ਹੋ ਜਾਏਗਾ, ਨਾਲੇ ਹੁਣ ਔਖੀ ਬਣ ਗਈ, ਰਾਹ 'ਚ ਹੀ ਅੜ ਗਏ ਕੁਝ ਬੰਦੇ, ਤੇ ਨਾਲੇ ਗੁਰੂ ਗੋਬਿੰਦ ਸਿੰਘ ਦਾ ਬਚਨ ਚੈੱਕ ਹੋ ਜਾਏਗਾ। ਆਹਾ, ਇਤਿਹਾਸ ਹੈ, ਪ੍ਰਿੰਸੀਪਲ ਸਤਵੀਰ ਸਿੰਘ ਨੇ ਲਿਖਿਆ, ਆਦ ਸਿੱਖ ਆਦ ਸਾਖੀਆਂ ਕਿਤਾਬ ਦਾ ਨਾਂ ਹੈ। ਕਹਿੰਦੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਪੰਜ ਗੁਰਸਿੱਖ, ਜੰਗਲ ਦਾ ਰਾਹ, ਐ ਸੁੱਚੀ ਚੱਦਰ ਵਿਛਾ ਕੇ, ਇੱਕ ਚੱਦਰ ਸਾਹਮਣੇ ਸੁੱਚੀ ਵਿਛਾ ਕੇ, ਭਾਵਨਾ ਬਣਾ ਕੇ ਕਲਗੀਆਂ ਵਾਲੇ ਬੈਠੇ ਐ। ਸ੍ਰੀ ਜਪੁਜੀ ਸਾਹਿਬ ਦੇ ਪਾਠ ਦੀਆਂ ਹਾਜ਼ਰੀਆਂ ਲਾ ਕੇ ਤੇ ਕਹਿੰਦੇ ਉਹ ਪੰਜਾਂ ਸਿੰਘਾਂ ਨੇ ਅਰਦਾਸ ਕੀਤੀ, ਮਹਾਰਾਜ, ਜੰਗਲ ਵਿੱਚ ਕੁਝ ਸਰੀਰ ਅੜ ਗਏ, ਖਰਚੀ ਮੰਗਦੇ ਐ। ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਸੀਂ ਕਿਹਾ ਸੀ ਪੰਜਾਂ ਕੋਲੋਂ ਅਰਦਾਸ ਕਰਾਈਂ, ਮੈਂ ਵਰਤਾਂਗਾ। ਆਪ ਜੀ ਬੋੜੋ, ਕਿਰਪਾ ਕਰੋ। ਹੁਣ ਧਿਆਨ ਨਾਲ ਸੁਣਿਓ, ਅਰਦਾਸ ਕਰਨ ਤੋਂ ਬਾਅਦ ਅੱਧਾ ਘੰਟਾ ਨਹੀਂ ਬੀਤਿਆ, ਅੱਧਾ ਘੰਟਾ। ਤੇ ਪ੍ਰਿੰਸੀਪਲ ਸਤਵੀਰ ਸਿੰਘ ਲਿਖਦੇ ਆ, ਇੱਕ ਵਣਜਾਰੇ ਸਿੱਖਾਂ ਦਾ ਟੋਲਾ, ਵਾਹਿਗੁਰੂ, ਟੋਲਾ ਨਹੀਂ, ਉਹਨਾਂ ਟਾਂਡਾ ਲਿਖਿਆ ਜੀ, ਟਾਂਡਾ। ਟਾਂਡੇ ਦਾ ਅਰਥ ਵੀ ਬਈ ਟੋਲਾ ਹੀ ਹੋ ਗਿਆ। ਕਹਿੰਦੇ ਅੱਧੇ ਘੰਟੇ ਬਾਅਦ ਵਣਜਾਰੇ ਸਿੱਖਾਂ ਦਾ ਟਾਂਡਾ ਆ ਗਿਆ ਉੱਥੇ। ਉਹ ਜਿਹੜਾ ਟਾਂਡਾ ਸੀ, 15 ਸੀ ਕਿ 20 ਸੀ ਕਿ 30 ਸੀ, ਵਣਜਾਰੇ ਸਿੱਖ ਸੀ। ਜਦੋਂ ਉਹਨਾਂ ਨੇ ਵੇਖਿਆ ਰਾਹ ਵਿੱਚ ਇਸ ਤਰ੍ਹਾਂ ਗੁਰਸਿੱਖ ਜੰਗਲ ਵਿੱਚ, ਉਹਨਾਂ ਨੇ ਨਾ ਜਿੰਨੀ ਮਠਿਆਈ, ਜਿੰਨੇ ਪਦਾਰਥ, ਤੇ ਇਤਿਹਾਸ 'ਚ ਲਿਖਿਆ 500 ਮੋਹਰਾਂ, 500 ਰੁਪਈਆ, ਉਦੋਂ ਦਾ 500 ਬਹੁਤ ਹੁੰਦਾ ਸੀ, ਉਹ ਚੜ੍ਹਾਤਾ। ਜਦੋਂ ਜੰਗਲ ਦੇ ਵਿੱਚ ਵਣਜਾਰੇ ਸਿੱਖਾਂ ਦਾ ਟਾਂਡਾ ਅੱਧੇ ਘੰਟੇ ਬਾਅਦ, ਬਸਤਰ ਵੀ, ਮਠਿਆਈਆਂ ਵੀ ਤੇ ਮੋਹਰਾਂ ਵੀ, ਇਹ ਸਾਰਾ ਕੁਝ ਆ ਗਿਆ ਨਾ, ਤੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ 'ਚ ਅੱਥਰੂ ਆ ਗਏ। ਆਖੋ ਸਤਿਨਾਮ। ਕਹਿੰਦੇ ਮੈਂ ਤੇ ਕਹਿੰਦਾ ਪਿਆ ਸਾਂ ਵੀ ਚੈੱਕ ਕਰੀਏ, ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ, ਪਰ ਅੱਜ ਵੇਖਿਆ ਵੀ ਬਾਣੀ ਪੜ੍ਹ ਕੇ ਪੰਜਾਂ ਨੇ ਅਰਦਾਸ ਕੀਤੀ ਤੇ ਪੰਜਾਂ ਵਿੱਚ ਗੁਰੂ ਗੋਬਿੰਦ ਸਿੰਘ ਕਿਵੇਂ ਵਸਦੇ ਨੇ। ਅੱਧੇ ਘੰਟੇ ਬਾਅਦ ਜੰਗਲ ਵਰਗੇ ਮਾਹੌਲ ਦੇ ਵਿੱਚ, ਜੰਗਲ ਦੇ ਵਿੱਚ ਵੀ ਗੁਰੂ ਗੋਬਿੰਦ ਸਿੰਘ ਦੇ ਗੁਰਸਿੱਖ ਸੰਗਤਾਂ, ਇੱਕ ਟਾਂਡਾ ਵਣਜਾਰੇ ਸਿੱਖਾਂ ਦਾ ਆ ਕੇ ਜੋ ਕੁਝ ਲੋੜ ਸੀ ਉਹ ਸਾਰਾ ਕੁਝ ਸਾਨੂੰ ਦੇ ਦਿੱਤਾ, ਉਹ ਸਾਰਾ ਕੁਝ ਦੇ ਦਿੱਤਾ।
ਸਤਿ ਸ੍ਰੀ ਅਕਾਲ।